ਆਰਾਧਨਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਆ ਦਰਗਹਿ ਪਾਈਐ ਠਾਉ। ਸਤਿਗੁਰ ਦੇ ਰੰਗ ਵਿੱਚ ਰਤੇ ਜਾਣਾ ਹੈ, ਫੇਰ ਗੱਲ ਬਣੂ। ਮਹਾਰਾਜ ਕਹਿੰਦੇ ਦਰਗਾਹ ਵਿੱਚ ਜਗ੍ਹਾ ਮਿਲ ਜਾਂਦੀ ਹੈ। ਜਪਜੀ ਸਾਹਿਬ ਦੇ ਵਿੱਚ ਰੋਜ਼ ਪੜ੍ਹਦੇ ਹੋ, ਮੰਨੈ ਤਰੈ ਤਾਰੇ ਗੁਰ ਸਿੱਖ। ਸੁਣਾਉਣ ਵਾਲੇ ਬਹੁਤ ਆ ਜਾਣਗੇ, ਮਹਾਂਪੁਰਖ ਸੁਣਾ ਕੇ ਵੀ ਬਹੁਤ ਕੁਝ ਗਏ ਐ। ਮਹਾਰਾਜ ਕਹਿੰਦੇ ਮੰਨਣ ਵਾਲਾ ਜਿਹੜਾ ਨਾ ਉਹ ਆਪ ਤਰ ਜਾਂਦਾ ਤੇ ਤਾਰਨ ਦੇ ਸਮਰੱਥ ਹੋ ਜਾਂਦਾ ਹੈ। ਸੱਚੇ ਪਾਤਸ਼ਾਹ ਕਿਰਪਾ ਕਰਨ, ਝੋਲੀ ਅੱਡੋ। ਜਿਵੇਂ ਮਹਾਂਪੁਰਖਾਂ ਨੇ ਬੇਨਤੀ ਕਰੀ ਹੈ ਭਾਈ, ਸਤਿਗੁਰਾਂ ਦੇ ਪਿਆਰ ਵਿੱਚ ਬੈਠੇ ਹੋ, ਜਿਹੜਾ ਵੀ ਝੋਲੀ ਅੱਡੂਗਾ ਨਾ, ਗੁਰੂ ਨਾਨਕ ਸਮਰੱਥ ਨੇ, ਸਭ ਦੀ ਝੋਲੀ ਭਰ ਦੇਣਗੇ। ਸਮਝ ਆ ਜਾਵੇ, ਬਿਨ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੈ ਦੁੱਖ, ਦੇ ਨਾਮ ਸੰਤੋਖੀਐ, ਉਤਰੈ ਮਨ ਕੀ ਭੁੱਖ। ਦੁਨਿਆਵੀ ਮੰਗਾਂ ਮੰਗਦੇ ਆ ਆਪਾਂ। ਮਹਾਰਾਜ ਕਹਿੰਦੇ ਮੰਗ ਕੋਈ ਵੀ ਮੰਗ ਲਓ, ਭਾਵੇਂ ਦੁੱਧ ਹੋਵੇ ਭਾਵੇਂ ਪੁੱਤ ਹੋਵੇ, ਨਿਕਲੂਗਾ ਦੁੱਖ ਹੀ ਉਹਦੇ ਵਿੱਚੋਂ। ਜੇ ਮੰਗਣਾ ਹੈ ਤਾਂ ਪਰਮੇਸ਼ਰ ਦਾ ਨਾਮ ਮੰਗ ਲੈ। ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਪਰ ਸਾਧ ਸੰਗਤ ਜੀ, ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ, ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਜੀ ਤੇਰੇ
ਨਾਮ ਦੇ ਵਪਾਰੀ ਵਿੱਚ ਵਿਰਲੇ ਵਿਰਲੇ ਨੇ।
ਤੇਰੇ
ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਜੀ ਤੇਰੇ
ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ, ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਜੀ ਤੇਰੇ ਨਾਮ ਦੇ
ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ
ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਵਿਰਲੇ ਵਿਰਲੇ ਨੇ, ਜੱਗ ਵਿੱਚ ਵਿਰਲੇ ਵਿਰਲੇ ਨੇ। ਹਾਂ ਵਿਰਲੇ ਵਿਰਲੇ ਨੇ, ਜੱਗ ਵਿੱਚ ਵਿਰਲੇ ਵਿਰਲੇ ਨੇ।
ਉਹ ਵਿਰਲੇ ਵਿਰਲੇ ਨੇ, ਜੱਗ ਵਿੱਚ ਵਿਰਲੇ ਵਿਰਲੇ ਨੇ।
ਜੀ ਵਿਰਲੇ ਵਿਰਲੇ ਨੇ,
ਜੱਗ ਵਿੱਚ ਵਿਰਲੇ ਵਿਰਲੇ ਨੇ।
ਵਿਰਲੇ ਵਿਰਲੇ ਨੇ ਜੱਗ ਵਿੱਚ, ਵਿਰਲੇ ਵਿਰਲੇ ਨੇ, ਵਿਰਲੇ ਵਿਰਲੇ ਨੇ ਜੱਗ ਵਿੱਚ, ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਜੀ।
ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ। ਤੇਰੇ ਨਾਮ ਦੇ ਵਪਾਰੀ ਜੱਗ ਵਿੱਚ ਵਿਰਲੇ ਵਿਰਲੇ ਨੇ।
ਜਗ ਮੈਂ ਉਤਮ ਕਾਢੀ ਹੈ ਬਿਰਲੇ ਕੇਈ ਕੇ, ਬਿਰਲੇ ਬਿਰਲੇ ਬੰਦੇ ਆ ਸਾਧ ਸੰਗਤ ਜੀ।